ਫੌਜੀ ਸਾਹਿਬ ਮੜੇ, ਫੌਜੀ ਸਾਹਿਬ ਇੱਧਰ ਆਏ। ਉਧਰ
ਔਰ ਪੁਰਾਣੇ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਜੀ, ਜੋ ਇਹ barish ਮਤਲਬ ਨਾ ਆਉਣ ਦੇ ਕਾਰਨ ਜੋ ਇਹ ਪਰੰਪਰਾ ਸੀਗੀ ਕਿ ਗੁੱਡਾ guddi ਬਣਾਇਆ ਜਾਂਦਾ ਸੀ ਔਰ ਬੀਬੀਆਂ ਦੇ ਵੱਲੋਂ ਉਸ ਗੁੱਡਾ guddi ਨੂੰ ਪੂਰੇ ਤਰੀਕੇ ਦੇ ਨਾਲ ਲਿਆ ਕੇ ਛਸ਼ਕਾਰਿਆ ਜਾਂਦਾ ਸੀ, ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ barish ਹੋਣ ਦੀ ਬਹੁਤ ਹੀ ਜ਼ਿਆਦਾ ਸੰਭਾਵਨਾ ਹੋ ਜਾਂਦੀ ਸੀ।
ਪੁਰਾਣੇ ਵੇਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਰੀਤੀ ਰਿਵਾਜ ਆਮ ਜੀਵਨ ਦੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਦਾ ਅੱਜ ਦੇ ਵਿਗਿਆਨਿਕ ਯੁੱਗ ਦੇ ਵਿੱਚ ਭਾਵੇਂ ਕੋਈ ਮਹੱਤਵ ਨਾ ਰਿਹਾ ਹੋਵੇ, ਪਰ ਫਿਰ ਵੀ ਕੁਝ ਲੋਕ ਅੱਜ ਵੀ ਉਹਨਾਂ ਰੀਤੀ ਰਿਵਾਜਾਂ ਦੇ ਨਾਲ ਉਸੇ ਤਰ੍ਹਾਂ ਜੁੜੇ ਹੋਏ ਨੇ ਜਿਸ ਤਰ੍ਹਾਂ ਪਹਿਲਾਂ ਉਹ ਰੀਤੀ ਰਿਵਾਜਾਂ ਨੂੰ ਨਿਭਾਇਆ ਜਾਂਦਾ ਸੀ।
ਫੌਜੀ ਸਾਹਿਬ ਮੜੇ, ਫੌਜੀ ਸਾਹਿਬ ਇੱਧਰ ਆਏ। ਉਧਰ
ਪੁਰਾਣੇ ਸਮੇਂ ਵਿੱਚ ਜਦੋਂ ਮੀਂਹ ਨਹੀਂ ਪੈਂਦਾ ਹੁੰਦਾ ਸੀ ਤਾਂ ਪਿੰਡਾਂ ਵਿੱਚ ਬੀਬੀਆਂ ਤੇ ਨੌਜਵਾਨ ਕੁੜੀਆਂ ਵੱਲੋਂ ਮਿੱਠੀਆਂ ਰੋਟੀਆਂ ਬਣਾ ਕੇ ਗੁੱਡੀਆਂ ਸਾੜੀਆਂ ਜਾਂਦੀਆਂ ਸੀ ਤਾਂ ਜੋ ਮੀਂਹ ਪੈ ਸਕੇ। ਹੌਲੀ-ਹੌਲੀ ਸਮਾਂ ਬੀਤਦਾ ਗਿਆ, ਇਹ ਚੀਜ਼ਾਂ ਅਲੋਪ ਹੋ ਗਈਆਂ। ਅੱਜ ਕੱਲ੍ਹ ਜ਼ਿਆਦਾਤਰ ਨਵੀਂ ਪੀੜ੍ਹੀ ਨੂੰ ਸ਼ਾਇਦ ਇਸ ਬਾਰੇ ਪਤਾ ਹੀ ਨਾ ਹੋਵੇ, ਪਰ ਫਿਰੋਜ਼ਪੁਰ ਦੇ ਜ਼ੀਰਾ ਦੇ ਇੱਕ ਪਿੰਡ ਸਨੇਰ ਦੇ ਵਿੱਚ ਇੱਕ ਵਾਰ ਫਿਰ ਬੀਬੀਆਂ ਨੇ ਪੁਰਾਣਾ ਸਮਾਂ ਯਾਦ ਕਰਾ ਦਿੱਤਾ, ਜਿੱਥੇ ਮੀਂਹ ਪਵਾਉਣ ਲਈ ਗੁੱਡੀਆਂ ਸਾੜੀਆਂ ਗਈਆਂ ਨੇ। ਆਓ ਤਸਵੀਰਾਂ ਤੁਹਾਨੂੰ ਵੀ ਦਿਖਾ ਦਿੰਦੇ ਹਾਂ।
ਫੌਜੀ ਸਾਹਿਬ ਮੜੇ, ਫੌਜੀ ਸਾਹਿਬ ਇੱਧਰ ਆਏ। ਉਧਰ
ਪਿੱਛੇ ਹੋ ਜਾਓ।
ਫੁਆਰ ਵਾਲੀ ਲਾਉਣੀ ਬਾਈ ਫੋਟੋ।
ਤੂੰ ਇਹ- ਇਹਨੂੰ ਇੱਧਰ ਪਾਸੇ ਕਰ, ਇੱਧਰ ਹੋ ਜਾ ਪੁੱਤ, ਸ਼ਾਹ ਜਾ।
ਜੀ ਮੇਰਾ ਨਾਮ ਜੀ ਕੇਵਲ ਸਿੰਘ, ਆਪਣਾ ਪਿੰਡ ਸਨੇਰ ਹੈ ਜੀ। ਇਹ ਜੀ ਰੌ ਰੀਤੀ ਜੋ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਸੀ, ਪੁਰਾਣੇ ਆਪਣੇ ਬਜ਼ੁਰਗ ਛੋਟੇ ਛੋਟੇ ਹੁੰਦੇ ਸੀਗੇ, ਤਕਰੀਬਨ ਦਸ ਬਾਰਾਂ ਸਾਲ ਦੀ ਏਜ ਦੇ ਵਿੱਚ, ਉਸ ਟਾਈਮ ਤੇ ਜੋ ਬੀਬੀਆਂ ਸੀ ਉਹ ਇਹ ਜਦੋਂ ਜ਼ਿਆਦਾ ਮਤਲਬ ਕਿ ਔੜ ਕਹਿ ਦਿੰਦੇ ਆਪਾਂ, ਔੜ ਲੱਗ ਜਾਂਦੀ ਕਿ ਬਾਰਿਸ਼ ਦਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਬਾਰਿਸ਼ ਨਾ ਹੋਣਾ, ਜਿਹਦੇ ਨਾਲ ਪਸ਼ੂ ਪੰਛੂ ਔਰ ਆਮ ਜਨਤਾ ਨੂੰ ਵੀ ਬਹੁਤ ਜ਼ਿਆਦਾ ਇਹ ਪਰੇਸ਼ਾਨੀ ਆਉਂਦੀ ਸੀ। ਔਰ ਪੁਰਾਣੇ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਜੀ ਜੋ ਇਹ ਬਾਰਿਸ਼ ਮਤਲਬ ਨਾ ਆਉਣ ਦੇ ਕਾਰਨ ਜੋ ਇਹ ਪਰੰਪਰਾ ਸੀਗੀ ਕਿ ਗੁੱਡਾ ਗੁੱਡੀ ਬਣਾਇਆ ਜਾਂਦਾ ਸੀ ਔਰ ਬੀਬੀਆਂ ਦੇ ਵੱਲੋਂ ਉਸ ਗੁੱਡਾ ਗੁੱਡੀ ਨੂੰ ਪੂਰੇ ਤਰੀਕੇ ਦੇ ਨਾਲ ਲਿਆ ਕੇ ਸਸਕਾਰਿਆ ਜਾਂਦਾ ਸੀ, ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਹੋਣ ਦੀ ਬਹੁਤ ਹੀ ਜ਼ਿਆਦਾ ਸੰਭਾਵਨਾ ਹੋ ਜਾਂਦੀ ਸੀ। ਉਸੇ ਪਰੰਪਰਾ ਦੇ ਅਨੁਸਾਰ ਆਪਣੇ ਹੁਣ ਕਈ ਬੱਚੇ ਛੋਟੇ, ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਦੱਸਿਆ ਹੈ ਕਿ ਪੁਰਾਣੇ ਬਜ਼ੁਰਗ ਇਸ ਤਰੀਕੇ ਦੇ ਨਾਲ ਕਾਰਵਾਈ ਕਰਦੇ ਔਰ ਬੀਬੀਆਂ ਕਰਦੀਆਂ ਸੀ। ਉਸੇ ਪੁਰਾਣੇ ਤਰੀਕੇ ਨੂੰ ਇਸ ਟਾਈਮ ਦੇ ਉੱਤੇ ਬੀਬੀਆਂ ਵੱਲੋਂ ਇਹ ਗੁੱਡਾ ਗੁੱਡੀ ਜੋ ਬਣਾਏ ਗਏ ਆ ਔਰ ਇਹਦਾ ਸੰਸਕਾਰ ਕੀਤਾ ਜਾ ਰਿਹਾ ਹੈ ਔਰ ਪ੍ਰਮਾਤਮਾ ਅੱਗੇ ਦੁਆ ਹੈ ਕਿ ਬਾਰਿਸ਼ ਪਾਵੇ, ਜਿਹਦੇ ਨਾਲ ਪਸ਼ੂ ਪੰਛੀ ਔਰ ਜੀਵ ਸਭ ਸੁੱਖ ਸੁਖਾਲੇ ਹੋਣਗੇ।
ਹਾਂਜੀ ਬੀਬੀ, ਇਹ ਜਿਹੜੀ guddi ਸਾੜੀ ਜਾ ਰਹੀ, ਕਿਉਂ ਸਾੜੀ ਜਾ ਰਹੀ?
ਇਹ ਜੀ ਪੁਰਾਣੀਆਂ ਰੀਤਾਂ ਹੈ, ਇਹ ਪੁਰਾਣੀਆਂ ਰੀਤਾਂ ਕੱਢੀਆਂ ਜੀ। ਹੁਣ ਬੱਚੇ ਇੱਕ ਇੱਕ ਜਨਾਨੀ ਦੇ ਉਹ ਐ ਬੰਨ੍ਹ ਤੇ ਚੰਗੀ ਖਲੋਤੇ ਆ। ਅੱਗੇ ਛੇ ਛੇ ਸੱਤ ਸੱਤ ਹੁੰਦੇ ਸੀ ਬੱਚੇ, ਜਮਾਂ ਤੰਗ ਨਹੀਂ ਸੀ ਕਰਦੇ, ਕੋਈ ਬੇਪਰਵਾਹੀਆਂ ਸੀ ਅੱਗੇ। ਹੁਣ ਦੁਖੀ ਬਹੁਤ ਕਰਦੇ ਆ, ਕਿਉਂ ਕੰਪਿਊਟਰ ਯੁੱਗ ਆ ਗਿਆ ਹੁਣ ਹੈ। ਜੇ ਪੁਰਾਣੀਆਂ ਰੀਤਾਂ ਹੋਣ ਤਾਂ ਦੁਨੀਆ ਸੌਖੀ ਹੋ ਜੇ। ਸਾਡੇ ਵੇਲੇ ਪੁਰਾਣੀਆਂ ਸੀ, ਅਸੀਂ ਸੌਖੇ ਸੀ, ਸਾਡੇ ਦਾਦੇ ਪੜਦਾਦੇ ਬਹੁਤ ਸੌਖੇ ਸੀ।
ਇਹ ਮੀਂਹ ਨਹੀਂ ਪੈਂਦਾ ਗਾ, ਦਰਖਤ ਕੱਟੀ ਜਾਂਦੇ ਆ। ਦਰਖਤ ਕੱਟਣ ਦੇ ਕਾਰਨ ਮੀਂਹ ਦਾ ਵੀ ਬਹੁਤ ਔਖਾ ਹੋਇਆ ਪਿਆ, ਮੀਂਹ ਵੀ ਨਹੀਂ ਪੈਂਦਾ, ਰੱਬ ਵੀ ਕਰੋਪ ਹੋਇਆ ਪਿਆ ਏ। ਇਸੇ ਕਰਕੇ ਅਸੀਂ guddi ਸਾੜੀ। ਅਸੀਂ ਪਹਿਲਾਂ ਵੀ ਇੱਕ ਵਾਰੀ ਸਾੜੀ ਸੀ guddi, ਬਹੁਤ ਜ਼ਿਆਦਾ ਮੀਂਹ ਪਿਆ ਸੀ, ਅਸੀਂ ਭਿੱਜ ਕੇ ਗਏ ਸੀ। ਅਸੀਂ ਇੱਦਾਂ ਹੀ ਚਾਹੁੰਦੇ ਹਾਂ ਕਿ ਜਿਵੇਂ ਅਸੀਂ ਹੁਣ ਗੱਡੂ guddi ਸਾੜ ਕੇ ਘਰ ਨੂੰ ਚੱਲੇ ਹਾਂ, ਅਸੀਂ ਭਿੱਜ ਕੇ ਹੀ ਜਾਈਏ ਘਰੇ।
ਅੱਜ ਜੋ ਤੁਸੀਂ ਦੇਖ ਰਹੇ ਹੋ ਕਿ guddi ਸਾੜੀ ਜਾ ਰਹੀ ਹੈ, ਸਾਡਾ ਓਲਡ ਓਲਡ ਟਰਡੀਸ਼ਨ ਆ ਔਰ ਅਸੀਂ ਪਹਿਲੀ ਵਾਰ ਇਹ ਸਭ ਦੇਖ ਰਹੇ ਹਾਂ। ਸਾਨੂੰ ਇਸ ਚੀਜ਼ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਸਾਨੂੰ ਆਪਣਾ ਨਾ ਹੀ ਓਲਡ ਟਰਡੀਸ਼ਨ ਭੁੱਲਣਾ ਚਾਹੀਦਾ ਵਾ। ਔਰ ਰਹੀ ਗੱਲ ਮੇਨ ਬਰਸਾਤ ਦੀ, ਤਾਂ ਉਹ ਅੱਜ ਕੱਲ੍ਹ ਲੋਕ ਜੋ ਅੰਨ੍ਹੇਵਾਹ ਦਰੱਖਤਾਂ ਨੂੰ ਵੱਢ ਰਹੇ ਆ, ਇਸ ਦਾ ਮੇਨ ਰੀਜ਼ਨ ਇਹੀ ਆ। ਜੇਕਰ ਲੋਕ ਵੱਧ ਤੋਂ ਵੱਧ ਰੁੱਖ ਲਗਾਉਣਗੇ ਤਾਂ ਬਾਰਿਸ਼ ਹੋਏਗੀ, ਜਿਸ ਨਾਲ ਕਿਉਂਕਿ ਲੋਕ ਬਹੁਤ ਸਾਰੇ ਲੋਕ ਜੋ ਬਿਨਾਂ ਸੋਚੇ ਸਮਝੇ ਕੁਦਰਤ ਦੀ ਨਾਲ ਖਿਲਵਾੜ ਕਰ ਰਹੇ ਆ, ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਸਗੋਂ ਆਪਣੀਆਂ ਫਸਲਾਂ ਬਾਰੇ ਸੋਚਣਾ ਚਾਹੀਦਾ ਅਤੇ ਕੁਦਰਤੀ ਪੰਛੀਆਂ ਬਾਰੇ ਅਤੇ ਆਸੇ ਪਾਸੇ ਬਾਰੇ ਸੋਚਣਾ ਚਾਹੀਦਾ। ਜੇਕਰ ਉਹ ਦਰੱਖਤ ਲਗਾਉਣਗੇ, ਆਪਣਾ ਆਸੇ ਪਾਸੇ ਵੱਲ ਆਲੇ ਦੁਆਲੇ ਨੂੰ ਸਾਫ਼ ਰੱਖਣਗੇ, ਤਾਂ ਹੋ ਸਕਦਾ ਕਿ ਪੰਜਾਬ ਵਿੱਚ ਵਾਧਾ ਹੋਵੇ। ਜੇਕਰ ਅੱਜ ਅਸੀਂ ਆਪਣੇ ਪੰਜਾਬ ਨੂੰ ਬਚਾਵਾਂਗੇ ਤਾਂ ਅੱਗੇ ਜਾ ਕੇ ਹੀ ਸਾਡਾ ਪੰਜਾਬ ਤਰੱਕੀ ਕਰ ਪਾਵੇਗਾ।